ਦੀ ਸਵੇਰ ਯਾਰ ਦੋ ਪਾਰਕਸ ਦੇ ਵਿੱਚ ਜਾ ਕੇ ਆਇਆ ਐਂਡ ਹੁਣ ਸਾਰਾ ਦਿਨ ਅੱਜ ਸੰਡੇ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਸੋ ਉਮੀਦ ਕਰਦਾ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਗੇ ਇਕਤਾ ਸਾਰਿਆਂ ਨੇ ਸਨੇਹ ਸੱਪੇ ਲਾਤੇ ਹੈ ਜਿਨ੍ਹਾਂ ਨੇ ਸਨੇਹ ਸੱਪੇ ਨਹੀਂ ਲਾਏ ਜਾਨੀ ਕਿ ਮੈਸੇਜ ਨਹੀਂ ਦਿੱਤਾ ਉਹ ਕਿਰਪਾ ਕਰਕੇ ਦੇ ਦਿਓ ਕਿਉਂਕਿ ਦਿਨ ਆਪਣੇ ਕੋਲ ਘਟ ਹੈ ਸਾਰੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਜਿੱਥੇ ਜਿੱਥੇ ਰਾਜੀਵ ਰਿੰਗ ਨੂੰ ਪਿਆਰ ਕਰਨ ਵਾਲੇ ਔਰ ਕਾਂਗਰਸ ਨੂੰ ਪਿਆਰ ਕਰਨ ਵਾਲੇ ਲੋਕ ਬੈਠੇ ਐ ਉੱਥੇ ਉੱਥੇ ਤੁਸੀਂ ਸਨੇਹਾ ਦੇ ਦਿਓ ਕਿ ਰਾਜੀਵ ਰਿੰਗ ਨੂੰ ਔਰ ਕਾਂਗਰਸ ਪਾਰਟੀ ਨੂੰ ਵੋਟ ਪਾ ਦਿਓ ਔਰ ਸਾਰੇ ਮੇਰੇ ਸ਼ੁਭਚਿੰਤਕ ਇਕ ਇਕ ਦਿਨ ਢੇੜਾ ਮਾਰ ਕੇ ਵੀ ਜ਼ਰੂਰ ਜਾਓ ਲੁਧਿਆਣਾ ਦੇ ਵਿੱਚ ਔਰ ਦੂਜਾ ਮੈਂ ਨਾਲ ਦੀ ਨਾਲ ਬੇਨਤੀ ਕਰਨੀ ਸੀ ਇੱਕ ਬਹੁਤ ਵੱਡਾ ਪੰਜਾਬ ਦਾ ਇਸ਼ੂ ਹੈਗਾ ਮੈਂ ਤੁਹਾਡੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਤੱਕ ਇਹ ਗੱਲ ਪਹੁੰਚਾਉਣਾ ਚਾਹਣਾ ਹੈ ਕਿ ਵਾਦਾ ਕੀਤਾ ਸੀ ਪਿਛਲੇ ਪਹਿਲਾ 3 ਮਹੀਨੇ ਪਹਿਲਾਂ ਟਵਿੱਟਰ ਤੇ ਬਿਆਨ ਦਿੱਤਾ ਸੀ ਆਦਰਮੀਆ ਭਗਵੰਤ ਸਿੰਘ ਮਾਨ ਹੁਰਾ ਨੇ ਔਰ ਮੁੱਖ ਮੰਤਰੀ ਸਾਹਿਬ ਨੇ ਵੀ ਕਹਿਆ ਸੀ ਕਿ ਅੱਜ ਤੋਂ ਬਾਅਦ ਤਹਿਸੀਲਾਂ ਦੇ ਵਿੱਚ ਤੁਹਾਨੂੰ ਐਨਓਸੀ ਲੈਣ ਦੀ ਲੋੜ ਨਹੀਂ ਹੈ ਲੇਕਿਨ ਮੈਂ ਬਹੁਤ ਸਾਰੇ ਵਾਦਿਆਂ ਦੀ ਤਰ੍ਹਾਂ ਇਹ ਵੀ ਇੱਕ ਝੂਠਾ ਪ੍ਰੋਮਿਸ ਸਾਬਤ ਹੋਇਆ आज जी बहुत ही ਲੋਕਾਂ ਦੀ ਖੱਜਲ ਖਵਾਰੀ ਹੋ ਰਹੀ ਹੈ ਅ ਕਚਹਿਰੀਆਂ ਦੇ ਵਿੱਚ ਜਦੋਂ ਰਜਿਸਟਰੀ ਕਰਾਉਣ ਜਾਂਦੇ ਆ ਤਹਿਸੀਲਦਾਰ ਐਨਓਸੀ ਮੰਗਦਾ ਸੋ ਇਸ ਕਰਕੇ ਲੋਕ ਔਰ ਵਪਾਰੀ ਔਰ ਸਾਡੇ ਵਿਚਾਰੇ ਜਿਹੜੇ ਭਰਾ ਨੇ ਉਹ ਬੜੇ ਪਰੇਸ਼ਾਨ ਨੇ ਸੋ ਲੁਧਿਆਣੇ ਦਾ ਇਹ ਬਹੁਤ ਵੱਡਾ ਇਸ਼ੂ ਹੈ ਲੁਧਿਆਣੇ ਦੇ ਲੋਕਾਂ ਦਾ ਕਿਉਂਕਿ ਇੱਥੇ ਰੋਜ਼ਾਨਾ ਰਜਿਸਟਰੀਆਂ ਬਹੁਤ ਹੁੰਦੀਆਂ ਤੇ ਲੇਕਿਨ ਐਨਓਸੀ ਮੰਗੀ ਜਾਂਦੀ ਹੈ ਔਰ ਵਿਚਾਰੇ ਸਾਰੇ ਦਿਨ ਕਚਹਿਰੀ ਬੈਠ ਕੇ ਇੱਧਰ ਉੱਧਰ ਤੱਕੇ ਖਾ ਕੇ ਵਾਪਸ ਆ ਜਾਂਦੇ ਆ ਸੋ ਮੈਂ ਤੁਹਾਨੂੰ ਬੇਨਤੀ ਕਰਾਂਗੇ ਕਿ ਇਹ ਚੋਣਾਂ ਤੋਂ ਬਾਅਦ ਤੁਹਾਡੇ ਇਸ਼ੂਜ਼ ਦੇ ਲਈ ਆਪਾਂ ਇੱਕ ਵਧੀਆ ਐਜ਼ਿਟੇਸ਼ਨ ਪ੍ਰੋਗਰਾਮ ਕਰਾਂਗੇ ਔਰ ਸਰਕਾਰ ਨੂੰ ਅਸੀਂ ਕੰਨ ਖੋਲਾਂਗੇ ਕਿ ਇਹ ਤੁਸੀਂ ਜਿਹੜਾ ਵਾਅਦਾ ਕੀਤਾ ਸੀ ਉਹਨੂੰ ਪੂਰਾ ਕਰੋ ਤੇ ਨਹੀਂ ਅਸੀਂ ਲੜਾਈ ਲੜਾਂਗੇ ਸੋ ਮੈਨੂੰ ਲੱਗਦਾ ਇਹ ਪੂਰੇ ਪੰਜਾਬ ਦਾ ਮੁੱਦਾ ਹੈ ਲੁਧਿਆਣਾ ਵੱਡਾ ਸ਼ਹਿਰ ਹੈ ਇੱਥੇ ਵੱਡਾ ਇਸ਼ੂ ਹੈ لیکن ਇਹ پورے پنجاب ਦਾ ایشو ਹੈ اور ਅਸੀਂ ਇਹਦੀ ਲੜਾਈ ਲੜਨੀ ਲੜਨੀ ਹੈ اور ਸਰਕਾਰ ਨੂੰ ਇਸੇ ਮਜਬੂਰ ਕਰਾਂਗੇ ਕਿ ਜੋ ਕਿਆ ਸੀ ਉਹ ਤੁਸੀਂ ਕਰੋ ਸੋ ਚਿੰਤਾ ਨਾ ਕਰੋ ਹੋਰ ਤੁਸੀਂ 10 12 ਦਿਨ ਜਿਹੜੇ ਔਖੇ ਆ ਇਹਨਾਂ ਨੂੰ ਕੱਢ ਲਓ ਐਂ ਦੂਜਾ ਅੱਜ ਕਿਸੇ ਅਖਬਾਰ ਚ ਕਿਸੇ ਲੀਡਰ ਦਾ ਬਿਆਨ ਲੱਗਿਆ ਪਤਾ ਨਹੀਂ ਉਹ ਕੀ ਹੈ ਸੱਚਾ ਕਿ ਝੂਠਾ ਲਾਇਆ ਹੈ ਲੇਕਿਨ ਮੈਂ ਅਖਬਾਰ ਵਾਲੇ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕੋਈ ਵਿਅਕਤੀ ਅਗਰ ਕੋਈ ਕਿਸੇ ਪ੍ਰਕਾਰ ਦੀ ਪ੍ਰਤੀਕਿਰਿਆ ਦਿੰਦਾ ਸੋਰੇਤੇ ਕੋਈ ਬਹੁਤੀ ਤਵੱਜੋ ਦੇਣ ਦੀ ਲੋੜ ਨਹੀਂ ਮੇਰੇ ਖਿਆਲ ਕੋਈ ਵੀ ਗੱਲ ਅਗਰ ਪੰਜਾਬ ਦੀ ਗੱਲ ਹੈ ਉਹ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ ਅਗਰ ਮੇਰੇ ਮੂੰ ਤੋਂ ਕਿਸੇ ਪ੍ਰਕਾਰ ਦੀ ਪ੍ਰਕਿਰਿਆ ਹੁੰਦੀ ਹੈ ਤਾਂ ਉਹਨੂੰ ਮੰਨਿਆ ਜਾਵੇ ਆਦਰਵਾਇਜ਼ ਕਈ ਵਾਰੀ ਬੰਦਾ ਸੁਭਾਕੀ ਆਪ ਦਾ ਦੇਖ ਕੇ ਕੰਮ ਉਹ ਆਪ ਕੋ ਬਿਆਨ ਦੇ ਦਿੰਦਾ ਹੈ ਆ ਮੋਹਰਾ ਬਿਆਨ ਤੇ মিডিਆ ਵਾਲੇ ਉਹਨੂੰ ਤੋੜ ਮੋੜ ਕੇ ਲਾ ਦਿੰਦੇ ਨੇ ਸੋ ਇਹਨਾਂ तमाम ਚੀਜ਼ਾਂ ਤੋਂ ਕਿਸੇ ਜਾਤੀ ਦੇ ਖਿਲਾਫ ਕਿਸੇ ਆਮ ਲੋਕਾਂ ਦੇ ਖਿਲਾਫ ਪ੍ਰਵਾਸੀਆਂ ਦੇ ਖਿਲਾਫ ਕਿਉਂਕਿ ਹਰ ਵਿਅਕਤੀ ਦੀ ਲੋੜ ਹੈ ਸਾਨੂੰ ਹਰ ਜਾਤੀ ਦੀ ਲੋੜ ਹੈ ਹਰ ਧਰਮ ਦੀ ਲੋੜ ਹੈ ਹਰ ਫਿਰਕੇ ਦੇ ਲੋਕਾਂ ਦੀ ਲੋੜ ਹੈ ਜਿਹੜੇ ਪ੍ਰਵਾਸੀਆਂ ਦੀ ਲੋੜ ਆ ਹੁਣ ਕੋਈ ਪ੍ਰਵਾਸੀ ਨਹੀਂ ਰਹਿ ਗਿਆ ਹੁਣ ਤਾਂ ਉਹ ਜਿਹੜੇ ਪ੍ਰਵਾਸੀ ਭਰਾਓ ਲੁਧਿਆਣਾ ਦੇ ਵਾਸੀ ਆ ਕਿਉਂਕਿ ਉਹਨਾਂ ਨੇ ਸਾਰਾ ਆਪਦਾ ਜੀਵਨ ਇੱਥੇ ਲਗਾਤਾ ਸੋ ਮੈਂ ਕਹਣਾ ਕਿ ਇਹ ਲੇਬਰ ਕਲਾਸ ਲੋਕ ਅਗਰ ਨਾ ਹੁੰਦੇ ਤਾਂ ਸ਼ਾਇਦ ਸਾਡਾ ਲੁਧਿਆਣਾ ਇੰਨੀ ਤਰੱਕੀ ਨਾ ਕਰਦਾ ਸੋ ਮੈਂ ਬਹੁਤ ਧੰਨਵਾਦੀ ਆ ਸਾਰਿਆਂ ਦਾ ਤੁਹਾਡਾ ਕਿ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਤੁਸੀਂ ਮੈਨੂੰ ਪਿਆਰ ਦਿੰਦੇ ਰਹੋਗੇ ਔਰ ਤਕੜੇ ਹੋ ਕੇ ਆਪਸ ਆਪਾਂ ਨੇ ਲੁਧਿਆਣਾ ਦੇ ਲਈ ਕੰਮ ਕਰਨਾ ਹੈ ਲੁਧਿਆਣੇ ਦੇ ਲੋਕਾਂ ਤੇ ਲੁਧਿਆਣੇ ਦੀ ਇੰਡਸਟਰੀ ਕਿ ਲੁਧਿਆਣਾ ਦੇ ਲੇਬਰ ਕਲਾਸ ਲੋਕਾਂ ਦਾ ਜੀਵਨ ਉੱਚਾ ਚੁੱਕਣ ਵਾਸਤੇ ਕੰਮ ਕਰਦੇ ਸੋ ਮਿਲਦੇ ਰਹਿੰਦੇ ਆ ਮਿਲਦੇ ਰਹੋ ਸੋ ਫਿਰ ਦੁਬਾਰਾ ਗੱਲਬਾਤ ਹੁੰਦੀ ਹੈ ਕਿਸੇ ਦਿਨ ਸਤਿ ਸ੍ਰੀ ਅਕਾਲ ਧੰਨਵਾਦ ਪਿਆਸ ਕਰਦਾ ਕਿ ਸਾਰੇ ਲੁਧਿਆਣੇ ਚ ਆਪਣੇ ਆਪਣੇ ਟੈਲੀਫੋਨ ਦੇ ਰਾਹੀਂ ਸਨੇਹ ਲਾ ਦੇਵਾਂਗੇ ਧੰਨਵਾਦ ਜੀ ਪਾਣੀ ਮੈਂ ਚਾਗੇ ਨਾ ਚੀ ਆ ਸਤਿ ਸ੍ਰੀ ਅਕਾਲ ਦੋਸਤੋ ਕੀ ਹਾਲ ਹੈ ਠੀਕ ਠਾਕ ਹਾਂ ਅੱਜ ਸਵੇਰ ਯਾਰ ਦੋ ਪਾਰਕਸ ਦੇ ਵਿੱਚ ਜਾ ਕੇ ਆਇਆ ਅੱਡ ਹੁਣ ਸਾਰਾ ਦਿਨ ਅੱਜ ਸੰਡੇ ਹੈ ਲੁਧਿਆਣਾ ਸ਼ਹਿਰ ਦੇ ਵਿੱਚ ਸੋ ਉਮੀਦ ਕਰਦਾ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਗੇ ਇਕਤਾ ਸਾਰਿਆਂ ਨੇ ਸਨੇਹ ਸੱਪੇ ਲਾਤੇ ਹੈ ਜਿਨ੍ਹਾਂ ਨੇ ਸਨੇਹ ਸੱਪੇ ਨਹੀਂ ਲਾਏ ਜਾਨੀ ਕਿ ਮੈਸੇਜ ਨਹੀਂ ਦਿੱਤਾ ਉਹ ਕਿਰਪਾ ਕਰਕੇ ਦੇ ਦਿਓ ਕਿਉਂਕਿ ਦਿਨ ਆਪਣੇ ਕੋਲੇ ਘਟ ਹੈ ਸਾਰੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਜਿੱਥੇ ਜਿੱਥੇ ਰਾਜੇਵੜਿੰਗ ਨੂੰ ਪਿਆਰ ਕਰਨ ਵਾਲੇ ਔਰ ਕਾਂਗਰਸ ਨੂੰ ਪਿਆਰ ਕਰਨ ਵਾਲੇ ਰੋਗ ਬੈਠੇ ਹੈ ਉਥੇ ਉਥੇ ਤੁਸੀਂ ਸਨੇਹਾ ਦੇ ਦਿਓ ਕਿ ਰਾਜੀਵ ਡਿੰਗ ਨੂੰ ਔਰ ਕਾਂਗਰਸ ਪਾਰਟੀ ਨੂੰ ਵੋਟ ਪਾ ਦਿਓ। ਔਰ ਸਾਰੇ ਮੇਰੇ ਸ਼ੁਭਚਿੰਤਕ ਤੱਕ ਇੱਕ ਇੱਕ ਦਿਨ ਢੇੜਾ ਮਾਰ ਕੇ ਵੀ ਜ਼ਰੂਰ ਜਾਓ ਲੋਹੜਿਆਣਾ ਦੇ ਵਿੱਚ। ਔਰ ਦੂਜਾ ਮੈਂ ਨਾਲ ਦੀ ਨਾਲ ਬੇਨਤੀ ਕਰਨੀ ਸੀ ਇੱਕ ਬਹੁਤ ਵੱਡਾ ਪੰਜਾਬ ਦਾ ਇਸ਼ੂ ਹੈਗਾ। ਮੈਂ ਤੁਹਾਡੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਤੱਕ ਇਹ ਗੱਲ ਪਹੁੰਚਾਉਣਾ ਚਾਹਣਾ। ਕੀ ਵਾਦਾ ਕੀਤਾ ਸੀ ਪਿਛਲੇ ਪਹਿਲਾ 3 ਮਹੀਨੇ ਪਹਿਲਾਂ ਟਵਿੱਟਰ ਤੇ ਬਿਆਨ ਦਿੱਤਾ ਸੀ ਆਦਰਮੀਆ ਭਗਵੰਤ ਸਿੰਘ ਮਾਨ ਹੁਰਾ ਨੇ ਔਰ ਮੁਖਵੰਦਰੀ ਸਾਹਿਬ ਨੇ ਵੀ ਕਹਿਆ ਸੀ ਕਿ ਅੱਜ ਤੋਂ ਬਾਅਦ ਤਹਿਸੀਲਾਂ ਦੇ ਵਿੱਚ ਤੁਹਾਨੂੰ ਐਨਓਸੀ ਲੈਣ ਦੀ ਲੋੜ ਨਹੀਂ ਹੈ ਲੇਕਿਨ ਮੈਂ ਬਹੁਤ ਸਾਰੇ ਵਾਦਿਆਂ ਦੀ ਤਰ੍ਹਾਂ ਇਹ ਵੀ ਇੱਕ ਝੂਠਾ ਪ੍ਰੋਮਿਸ ਸਾਬਤ ਹੋਇਆ ਅੱਜ ਬਹੁਤ ਹੀ ਲੋਕਾਂ ਦੀ ਖੱਜਲ ਖਵਾਰੀ ਹੋ ਰਹੀ ਹੈ ਕਚਹਿਰੀਆਂ ਦੇ ਵਿੱਚ ਜਦੋਂ ਰਜਿਸਟਰੀ ਕਰਾਉਣ ਜਾਂਦੇ ਆ ਤਹਿਸੀਲਦਾਰ ਐਨਓਸੀ ਮੰਗਦਾ ਸੋ ਇਸ ਕਰਕੇ ਲੋਕ ਔਰ ਵਪਾਰੀ ਔਰ ਸਾਡੇ ਵਿਚਾਰੇ ਜਿਹੜੇ ਭਰਾ ਨੇ ਉਹ ਬੜੇ ਪਰੇਸ਼ਾਨ ਨੇ ਸੋ ਲੁਧਿਆਣੇ ਦਾ ਇਹ ਬਹੁਤ ਵੱਡਾ ਇਸ਼ੂ ਹੈ ਲੁਧਿਆਣੇ ਦੇ ਲੋਕਾਂ ਦਾ ਕਿਉਂਕਿ ਇੱਥੇ ਰੋਜ਼ਾਨਾ ਰਜਿਸਟਰੀਆਂ ਬਹੁਤ ਹੁੰਦੀਆਂ ਤੇ ਲੇਕਿਨ ਐਨਓਸੀ ਮੰਗੀ ਜਾਂਦੀ ਹੈ ਔਰ ਵਿਚਾਰੇ ਸਾਰੇ ਦਿਨ ਕਚਹਿਰੀ ਬੈਠ ਕੇ ਇੱਧਰ ਉੱਧਰ ਧੱਕੇ ਖਾ ਕੇ ਵਾਪਸ ਆ ਜਾਂਦੇ ਆ ਸੋ ਮੈਂ ਤੁਹਾਨੂੰ ਬੇਨਤੀ ਕਰਾਂਗੇ ਕਿ ਇਹ ਚੋਣਾਂ ਤੋਂ ਬਾਅਦ ਤੁਹਾਡੇ ਇਸ਼ੂਜ਼ ਦੇ ਲਈ ਆਪਾਂ ਇੱਕ ਵਧੀਆ ਐਜ਼ੀਟੇਸ਼ਨ ਪ੍ਰੋਗਰਾਮ ਕਰਾਂਗੇ ਔਰ ਸਰਕਾਰ ਨੂੰ ਅਸੀਂ ਕੰਨ ਖੋਲਾਂਗੇ ਕਿ ਇਹ ਤੁਸੀਂ ਜਿਹੜਾ ਵਾਅਦਾ ਕੀਤਾ ਸੀ ਉਹਨੂੰ ਪੂਰਾ ਕਰੋ ਤੇ ਨਹੀਂ ਅਸੀਂ ਲੜਾਈ ਲੜਾਂਗੇ ਸੋ ਮੈਨੂੰ ਲੱਗਦਾ ਇਹ ਪੂਰੇ ਪੰਜਾਬ ਦਾ ਮੁੱਦਾ ਹੈ ਲੁਧਿਆਣਾ ਵੱਡਾ ਸ਼ਹਿਰ ਹੈ ਇੱਥੇ ਵੱਡਾ ਇਸ਼ੂ ਹੈ ਲੇਕਿਨ ਇਹ ਪੂਰੇ ਪੰਜਾਬ ਦਾ ਇਸ਼ੂ ਹੈ ਔਰ ਅਸੀਂ ਇਹਦੀ ਲੜਾਈ ਲੜਨੀ ਲੜਨੀ ਹੈ ਔਰ ਸਰਕਾਰ ਨੂੰ ਇਸ ਤੇ ਮਜਬੂਰ ਕਰਾਂਗੇ ਕਿ ਜੋ ਕਿਆ ਸੀ ਉਹ ਤੁਸੀਂ ਕਰੋ ਸੋ ਚਿੰਤਾ ਨਾ ਕਰੋ ਹੋਰ ਤੁਸੀਂ 10 12 ਦਿਨ ਜਿਹੜੇ ਔਖੇ ਆ ਇਹਨਾਂ ਨੂੰ ਕੱਢ ਲਓ ਐਂ ਦੂਜਾ ਅੱਜ ਕਿਸੇ ਅਖਬਾਰ ਚ ਕਿਸੇ ਲੀਡਰ ਦਾ ਬਿਆਨ ਲੱਗਿਆ ਪਤਾ ਨਹੀਂ ਉਹ ਕੀ ਹੈ ਸੱਚਾ ਕਿ ਝੂਠਾ ਲਾਇਆ ਹੈ ਲੇਕਿਨ ਮੈਂ ਅਖਬਾਰ ਵਾਲੇ ਨੂੰ ਬੇਨਤੀ ਕਰਨੀ ਚਾਹਨਾ ਹੈ ਕੋਈ ਵਿਅਕਤੀ ਅਗਰ ਕੋਈ ਕਿਸੇ ਪ੍ਰਕਾਰ ਦੀ ਪ੍ਰਤੀਕਿਰਿਆ ਦਿੰਦਾ ਹੈ ਸੋ ਇਹਤੇ ਕੋਈ ਬਹੁਤੀ ਤਵੱਜੋ ਦੇਣ ਦੀ ਲੋੜ ਨਹੀਂ ਮੇਰੇ ਖਿਆਲ ਕੋਈ ਵੀ ਗੱਲ ਅਗਰ ਪੰਜਾਬ ਦੀ ਗੱਲ ਹੈ ਉਹ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ ਅਗਰ ਮੇਰੇ ਮੂੰ ਤੋਂ ਕਿਸੇ ਪ੍ਰਕਾਰ ਦੀ ਪ੍ਰਕਿਰਿਆ ਹੁੰਦੀ ਹੈ ਤਦ ਉਹਨੂੰ ਮੰਨਿਆ ਜਾਵੇ ਆਦਰਵਾਇਜ਼ ਕਈ ਵਾਰੀ ਬੰਦਾ ਸੁਭਾਈ ਆਪ ਦਾ ਦੇਖ ਕੇ ਕੰਮ ਉਹ ਆਪਕੋ ਬਿਆਨ ਦੇ ਦਿੰਦਾ ਹੈ ਆ ਮੋਹਰਾ ਬਿਆਨ ਤੇ ਮੀਡੀਆ ਵਾਲੇ ਉਹਨੂੰ ਤੋੜ ਮੋੜ ਕੇ ਲਾ ਦਿੰਦੇ ਨੇ ਸੋ ਇਹਨਾਂ तमाम ਚੀਜ਼ਾਂ ਤੋਂ ਕਿਸੇ ਜਾਤੀ ਦੇ ਖਿਲਾਫ ਕਾ ਕਿਸੇ ਆਮ ਲੋਕਾਂ ਦੇ ਖਿਲਾਫ ਪ੍ਰਵਾਸੀਆਂ ਦੇ ਖਿਲਾਫ ਕਿਉਂਕਿ ਹਰ ਵਿਅਕਤੀ ਦੀ ਲੋੜ ਹੈ ਸਾਨੂੰ ਹਰ ਜਾਤੀ ਦੀ ਲੋੜ ਹੈ ਹਰ ਧਰਮ ਦੀ ਲੋੜ ਹੈ ਹਰ ਫਿਰਕੇ ਦੇ ਲੋਕਾਂ ਦੀ ਲੋੜ ਹੈ ਐਂਡ ਪ੍ਰਵਾਸੀਆਂ ਦੀ ਲੋੜ ਆ ਹੁਣ ਕੋਈ ਪ੍ਰਵਾਸੀ ਨਹੀਂ ਰਹਿ ਗਿਆ ਹੁਣ ਤਾਂ ਉਹ ਜਿਹੜੇ ਪ੍ਰਵਾਸੀ ਭਰਾਓ ਲੁਧਿਆਣਾ ਦੇ ਵਾਸੀ ਆ ਕਿਉਂਕਿ ਉਹਨਾਂ ਨੇ ਸਾਰਾ ਆਪਦਾ ਜੀਵਨ ਇੱਥੇ ਲਗਾਤਾ ਸੋ ਮੈਂ ਕਹਣਾ ਕਿ ਇਹ ਲੇਬਰ ਕਲਾਸ ਲੋਕ ਅਗਰ ਨਾ ਹੁੰਦੇ ਤਾ ਸ਼ਾਇਦ ਸਾਡਾ ਲੁਧਿਆਣਾ ਇੰਨੀ ਤਰੱਕੀ ਨਾ ਕਰਦਾ ਸੋ ਮੈਂ ਬਹੁਤ ਧੰਨਵਾਦੀ ਆ ਸਾਰਿਆਂ ਦਾ ਤੁਹਾਡਾ ਕਿ ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਤੁਸੀਂ ਮੈਨੂੰ ਪਿਆਰ ਦਿੰਦੇ ਰਹੋਗੇ ਔਰ ਤਕੜੇ ਹੋ ਕੇ ਆਪ ਸਾਰਿਆਂ ਨੇ ਲੁਧਿਆਣਾ ਦੇ ਲਈ ਕੰਮ ਕਰਨਾ ਹੈ ਲੁਧਿਆਣੇ ਦੇ ਲੋਕਾਂ ਤੇ ਲੁਧਿਆਣੇ ਦੀ ਇੰਡਸਟਰੀ ਤੇ ਲੁਧਿਆਣਾ ਦੇ ਲੇਬਰ ਕਲਾਸ ਲੋਕਾਂ ਦਾ ਜੀਵਨ ਉੱਚਾ ਚੁੱਕਣ ਵਾਸਤੇ ਕੰਮ ਕਰਨਾ ਹੈ ਸੋ ਮਿਲਦੇ ਰਹਿਨੇ ਆ ਮਿਲਦੇ ਰਹੋ ਸੋ ਫਿਰ ਦੁਬਾਰਾ ਗੱਲਬਾਤ ਹੁੰਦੀ ਹੈ ਕਿਸੇ ਦਿਨ ਸਤਿ ਸ੍ਰੀ ਅਕਾਲ ਧੰਨਵਾਦ। ਪਿਆਸ ਕਰਦਾ ਕਿ ਸਾਰੇ ਲੁਧਿਆਣੇ ਚ ਆਪਣੇ ਆਪਣੇ ਟੈਲੀਫੋਨ ਦੇ ਰਾਹੀਂ ਸਨੇਹ ਲਾ ਦਿਓਗੇ। ਧੰਨਵਾਦ ਜੀ। ਪੰਜ ਮਿੰਟ ਚਾਹੀਦੇ ਰਾਜੀ ਆ ਸਤਿ ਸ੍ਰੀ ਅਕਾਲ ਦੋਸਤੋ ਕੀ ਹਾਲ ਹੈ ਠੀਕ ਠਾਕ ਹਾਂ। ਅੱਜ ਸਵੇਰ ਯਾਰ ਦੋ ਪਾਰਕਸ ਦੇ ਵਿੱਚ ਜਾ ਕੇ ਆਇਆ। ਐਂਡ ਹੁਣ ਸਾਰਾ ਦਿਨ ਅੱਜ ਸੰਡੇ ਹੈ ਲੁਧਿਆਣਾ ਸ਼ਹਿਰ ਦੇ ਵਿੱਚ। ਸੋ ਉਮੀਦ ਕਰਦਾ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਗੇ ਇਕਤਾ ਸਾਰਿਆਂ ਨੇ ਸਨੇਹ ਸੱਪੇ ਲਾਤੇ ਹਨ ਜਿਨ੍ਹਾਂ ਨੇ ਸਨੇਹ ਸੱਪੇ ਨਹੀਂ ਲਾਏ ਜਾਨੀ ਕਿ ਮੈਸੇਜ ਨਹੀਂ ਦਿੱਤਾ ਉਹ ਕਿਰਪਾ ਕਰਕੇ ਦੇ ਦਿਓ ਕਿਉਂਕਿ ਦਿਨ ਆਪਣੇ ਕੋਲੇ ਘਟ ਹੈ ਸਾਰੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਜਿੱਥੇ-ਜਿੱਥੇ ਰਾਜੀਵ ਵੜਿੰਗ ਨੂੰ ਪਿਆਰ ਕਰਨ ਵਾਲੇ ਔਰ ਕਾਂਗਰਸ ਨੂੰ ਪਿਆਰ ਕਰਨ ਵਾਲੇ ਰੋਗ ਬੈਠੇ ਹੈ ਉੱਥੇ-ਉੱਥੇ ਤੁਸੀਂ ਸਨੇਹਾ ਦੇ ਦਿਓ ਕਿ ਰਾਜੀਵ ਵੜਿੰਗ ਨੂੰ ਔਰ ਕਾਂਗਰਸ ਪਾਰਟੀ ਨੂੰ ਵੋਟ ਪਾਡੀ ਔਰ ਸਾਰੇ ਮੇਰੇ ਸ਼ੁਭਚਿੰਤਕ ਇਕ-ਇਕ ਦਿਨ ਢੇੜਾ ਮਾਰ ਕੇ ਵੀ ਜ਼ਰੂਰ ਜਾਓ ਲੋਰੀਆਣਾ ਦੇ ਵਿੱਚ ਔਰ ਦੂਜਾ ਮੈਂ ਨਾਲ ਦੀ ਨਾਲ ਬੇਨਤੀ ਕਰਨੀ ਸੀ ਇੱਕ ਬਹੁਤ ਵੱਡਾ ਪੰਜਾਬ ਦਾ ਇਸ਼ੂ ਹੈਗਾ ਮੈਂ ਤੁਹਾਡੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਤੱਕ ਇਹ ਗੱਲ ਪਹੁੰਚਾਉਣਾ ਚਾਹਣਾ ਹੈ ਕਿ ਵਾਦਾ ਕੀਤਾ ਸੀ ਪਿਛਲੇ ਪਹਿਲਾ 3 ਮਹੀਨੇ ਪਹਿਲਾਂ ਟਵਿੱਟਰ ਤੇ ਬਿਆਨ ਦਿੱਤਾ ਸੀ ਆਦਰਯੋਗ ਭਗਵੰਤ ਸਿੰਘ ਮਾਨ ਹੁਰਾ ਨੇ ਔਰ ਮੁਖਵੰਤਰੀ ਸਾਹਿਬ ਨੇ ਵੀ ਕਹਿਆ ਸੀ ਕਿ ਅੱਜ ਤੋਂ ਬਾਅਦ ਤਹਿਸੀਲਾਂ ਦੇ ਵਿੱਚ ਤੁਹਾਨੂੰ ਐਨਓਸੀ ਲੈਣ ਦੀ ਲੋੜ ਨਹੀਂ ਹੈ ਲੇਕਿਨ ਮੈਂ ਬਹੁਤ ਸਾਰੇ ਵਾਅਦਿਆਂ ਦੀ ਤਰ੍ਹਾਂ ਇਹ ਵੀ ਇੱਕ ਝੂਠਾ ਪ੍ਰੋਮਿਸ ਸਾਬਤ ਹੋਇਆ ਅੱਜ ਬਹੁਤ ਹੀ ਲੋਕਾਂ ਦੀ ਖੱਜਲ ਖਵਾਰੀ ਹੋ ਰਹੀ ਹੈ ਕਚਹਿਰੀਆਂ ਦੇ ਵਿੱਚ ਜਦੋਂ ਰਜਿਸਟਰੀ ਕਰਾਉਣ ਜਾਂਦੇ ਆ ਤਹਿਸੀਲਦਾਰ ਐਨਓਸੀ ਮੰਗਦਾ ਸੋ ਇਸ ਕਰਕੇ ਲੋਕ ਔਰ ਵਪਾਰੀ ਔਰ